ਖੜੇ ਬੋੜ ਤੇ ਕਰਨ ਸਲਾਮਾ ਖੜੇ ਚਪਾਈ ਲਈ ਚੱਕ ਤੇ ਰੋਗ ਪਰਾਣੇ ਗੱਡੀ ਜੱਟ ਨੇ ਪਾਈ ਲਈ ਆਪਰੀ ਮੈ ਗਈ ਬਜ਼ੁਰਗਾਂ ਦਾ ਆਪ ਰੰਗ ਰੰਗ ਲਾ ਕੇ ਰੱਖਦਾ ਪੂਰਾ ਜੇ ਹਾ ਤਾਂ ਜਵਾਕਾਂ ਕਾਲ ਦੇ ਜਵਾਨੀ ਆ ਗਈ ਬਾਈ ਕਿ ਨਹੀਂ ਆਈ ਉਹ ਜਵਾਨੀ ਤਾਂ ਸਦਾ ਹੀ ਰਹਿੰਦੀ ਆ ਠੀਕ ਹੈ ਜਵਾਕ ਉਹ ਸਾਡੇ ਦਾ ਬਾਪੂ ਬੁਢਾ ਨਹੀਂ ਹੋਇਆ ਸੀ ਅਸੀਂ ਤਾਂ ਕੀ ਹੋਣਾ ਜਵਾਨੀ ਬੜੀ ਗਈ ਆ ਜਵਾਨੀ ਨਿਕਲ ਗਈ ਆ ਬੁੜੇ ਹੋ ਗਏ ਕਾਇਨ ਸਰਪੰਚ ਹੀ ਮਿਲਗੀ ਪਰ ਸਰਪੰਚ ਨਹੀਂ ਹਲੇ ਤੱਕ ਮਿਲੀ ਭਗਵਾਨ ਤੁਮਨ ਨੂੰ ਕਹਿ ਦੋ ਇਹ ਤਾਂ ਕੋਈ ਹੈ ਜੀ ਸਾਲੀ ਨੂੰਲੀ ਇਹਨੂੰ ਰੈਸਟਾ ਕਰਾ ਦੇਵੇ ਕੋਸ਼ਿਸ਼ ਜਾਰੀ ਆ ਅਸੀਂ ਤਾਂ ਬਾਕ-ਕੁਟ-ਕੁਟ ਖਾਦੀ ਫਿਜ਼ੀਕਲ ਵਾਲੇ ਸਰ ਤੋਂ ਤੁਸੀਂ ਕੁੜਦੇ ਵਰ ਜਵਾਬ ਤੋ ਇਹਦਾ ਜੀ ਲੈ ਕੇ ਚੱਕਾ ਖੋਲ ਕੇ ਪਿਛਲੇ ਡੈਰ ਇਹੋ ਜਿਹਾ ਜਵਾਬ ਨਹੀਂ ਆਜੀ ਕੱਲ ਇਹਦਾ ਤਾਂ ਗੇਮ ਇਨੀ ਤਕੜੀ ਜੀ ਹੁੰਦਾ ਆਸ਼ਕੀ ਲੈ ਗਈ ਅੱਛਾ ਕਿਤੇ ਪਿਆਰ ਬਾਈ ਸਿਰੇ ਚੜਿਆ ਕਿ ਨਹੀਂ ਨਹੀਂ ਪਿਆਰ ਤਾਂ ਸਿਰੇ ਚੜਦੇ ਨਹੀਂ ਹੁੰਦੇ ਟੁੱਟੇ ਦਿਲ ਨਹੀਂ ਜੋੜਦੇ ਜਿਹੜੀ ਇਹ ਤੋੜੀ ਨਾ ਕਿ ਮਾ ਤਾਂ ਸਿੰਗਾਪੁਰ ਵਧੀਆ ਲੱਗਦਾ ਯਾਰ ਟੈਂਪ ਵਧੀਆ ਲੱਗਦਾ ਬਾਹਰ ਦਾ ਮਤ ਇਹ ਪੰਡ ਟੈਂਪ ਚ ਹੈ ਹੀ ਨਹੀਂ ਠੱਗੀਆਂ ਠੋਰੀਆਂ ਸਤਿ ਸ਼੍ਰੀ ਅਕਾਲ ਜੀ ਮੈਂ ਹਾਕਮ ਸਿੰਘ ਅੰਮਦਗੜੀ ਆ ਤੁਸੀਂ ਦੇਖ ਰਹੇ ਹੋ ਪੀਟੀਸੀ ਨਿਊਜ਼ ਤੁਹਾਡਾ ਫੇਵਰਿਟ ਸ਼ੋਅ ਸੱਤ ਲੈ ਕੇ ਹਾਜ਼ਰਾਂ ਅੱਜ ਦੇ ਸੱਤ ਮਿੰਟ ਰੰਗੂ ਵਾਲ ਵਿਖੇ ਇਹ ਪੰਡ ਲੁਧਿਆਣਾ ਜ਼ਿਲ੍ਹੇ ਦਾ ਪਿੰਡ ਆ ਨੌਜਵਾਨ ਬੀਰ ਬੈਠੇ ਆ ਬਜ਼ੁਰਗ ਬੈਠੇ ਆ ਬੀਬੀ ਬੈਠੇ ਨੇ ਆ ਉਹਨਾਂ ਗੱਲਾਂ ਬਾਤਾਂ ਕਰੀਏ ਤੇ ਲਾਈਏ ਰੌਣਕਾਂ ਬਈ ਅਸੀ ਗੱਲ ਜੀ ਹਾਂ ਅਸੀ ਗੱਲ ਬਈ ਕੀ ਨਾਮ ਹੈ ਜੀ ਜਗਤਾਰ ਸਿੰਘ ਹੈ ਜੀ ਜਗਤਾਰ ਸਿੰਘ ਠੀਕ ਹੈ ਬਈ ਤੁਸੀਂ ਕੀ ਕਰਦੇ ਜੀ ਅੱਜ ਦਾ ਜੀ ਫ੍ਰੀ ਆ ਬਸ ਆ ਖੇਤ ਫੇਤੀ ਬਾੜੀ ਦਾ ਖਾਲ ਲੈਦਾ ਮਤਲਬ ਤੇ ਪਹਿਲਾਂ ਕੀ ਕਰਦੇ ਜੀ ਪਹਿਲਾਂ ਮੰਡੀਆں ਲਗਾੜ ਸੀ ਦੁਕਾਨ ਤੇ ਕਾਦੀ ਜੀ ਕਪੜੇ ਹੋ ਗਏ ਠੀਕ ਹੈ ਜੀ ਉਹ ਕਿਹਾ ਗਈ ਚਲੋ ਸਾਥੀ ਆ ਬਹੁਤ ਠੀਕ ਹੈ ਜੀ ਹੋਰ ਬਈ ਕੋਈ ਦੱਸੋ ਪੁਰਾਣੀ ਯਾਦ ਅੰਦਰੋਂ ਹਾਂ ਜੀ ਕਰੋ ਕੁਈ ਦੁਕਾਨ ਵਾਲੇ ਕੱਪੜੇ ਵਾਲੇ ਦੁਕਾਨਾਂ ਦੇ ਉਹਨਾਂ ਕੋਲ ਤਾਂ ਬੜੀ ਯਾਦ ਆਉਂਦੀ ਪਾਣੀ ਯਾਦ ਖਾਂ ਤੋਂ ਦੱਸਦਾ ਹਾਸੇ ਵਾਲੀ ਗੱਲ ਹਾਂਜੀ ਹਾਂਜੀ ਅਸੀਂ ਜਾਂ ਛੋਟੇ ਛੋਟੇ ਕੱਪੜੇ ਲੈਣ ਆਉਂਦੇ ਸੀ ਦੁਕਾਨ ਤੇ ਮੈਂ ਸੋਚਦਾ ਸੀ ਮੈਂ ਕਿਹਾ ਯਾਰ ਆਰਾਮ ਕਰਦੇ ਨੇ ਬੜਾ ਮੌਜ ਹੈ ਚਿੱਟੀਆਂ ਚਾਦਰਾਂ ਨੇ ਫਲਾਉਂਦੇ ਹਾਂਜੀ ਉਹ ਰੱਬ ਨੇ ਇਹੋ ਜਿਹਾ ਗੁਰਦਸਿਖਰ ਆਇਆ ਕਹਿੰਦਾ ਤੂੰ ਇੱਥੇ ਆ ਜਾ ਉਹ ਪਾਣੀ ਕਿਉਂ ਆਉਂਦੇ ਸੀ ਬੱਚੇ ਨਾਲ ਕੱਪੜੇ ਲੈਣ ਜਾਂਦੇ ਸੀ ਹਾਂਜੀ ਹਾਂਜੀ ਤੇ ਉਸ ਤੋਂ ਬਾਅਦ ਚਲੋ ਅੱਧੇ ਉਮਰ ਜਦ ਮੈਂ ਗੱਲਾਂ ਮੰਡੀਆ ਗਾੜੀ ਨਹੀਂ ਠੀਕ ਮੈਂ ਇਹ ਗੱਲ ਜੀ ਹਾਂ ਸਤਿ ਸ਼੍ਰੀ ਅਕਾਲ ਮਕੀਨਾ ਮਾਲੀ ਬੋਕਸੀ ਜੀ ਸਾਂ ਠੀਕ ਹੈ ਬਈ ਤੁਸੀਂ ਮੈਂ ਕੀਤੀ ਵਾਲਾ ਜੀ ਕੇਚੀ ਵਾਲਾ ਡੰਗਰ ਵਾਲਾ ਜੀ ਠੀਕ ਡੰਗਰ ਚਲੋ ਇਹ ਵੀ ਕੰਮ ਆਣਾ ਇਹ ਵੀ ਕਰ ਲਵਾਂ ਠੀਕ ਹੈ ਬਈ ਬਈ ਪਿੰਡ ਦੀ ਯਾਦ ਦੱਸੋ ਸਾਡੇ ਨਾਲ ਕੋਈ ਸਾਜੀ ਪਿੰਡ ਦੀ ਯਾਦ ਅਸੀਂ ਪਿੰਡ ਬੰਨਣ ਵਾਲਿਆਂ ਚੋਂ ਹਾਂ ਸਹੀ ਮੂੜੀ ਗੱਡ ਵਾਲਿਆਂ ਚੋਂ ਠੀਕ ਜੀ ਮੈਂ ਛੇਵੀਂ ਪੀੜ੍ਹੀ ਚੋਂ ਹਾਂ ਠੀਕ ਜੀ ਮੇਰੇ ਬਾਪ ਦਾ ਨਾਮ ਸੀ ਅਚੇਰ ਸਿੰਘ ਠੀਕ ਉਹਦੇ ਅੱਗੇ ਸੀ ਗੁਜਰ ਸਿੰਘ ਉਹ ਤੋਂ ਅਗਰ ਬੂੜਾ ਸਿੰਘ ਉਦੋਂ ਪੁੱਗੇ ਦਾਣਾ ਸਿੰਘ ਉਦੋਂ ਪਹਿਲਾਂ ਰੰਗੂ ਸੀ ਇਹ ਵਜੀਰ ਪਤੀ ਦੇ ਨਾਲ ਮਿਲ ਕੇ ਬੁੜਿਆਂ ਨੇ ਭੈਣ ਬੰਨੇ ਆ ਜੀ ਇਹ ਵੀ ਇੱਕ ਕਮਾਲ ਦੀ ਗੱਲ ਆ ਅੱਜ ਕੱਲ ਦੇ ਜਵਾਨਾਂ ਨੂੰ ਆਪਣੇ ਦਾਦਿਆਂ ਦੇ ਨਾਮ ਨਹੀਂ ਯਾਦ ਹੁੰਦੀ ਪੂਰੀ ਛੇ ਫੜੀ ਪੰਜ ਤੱਕ ਦਾ ਸਾਢੇ ਜਾਂ ਸੀ 6 ਮਾ ਬੜਾ ਜਾਂ ਸੀ ਦਾਣਾ ਸਿੰਘ ਉਹ ਦਿਮਾਗ ਚੋਂ ਵੀ ਬਰੀ ਨਿਕਲ ਜਾਂਦਾ ਸੀ ਜੀ ਉਹਨਾ ਜਿੱਦਿਆਂ ਦਾ ਲਿਖਿਆ ਉਹਦੇ ਨੇ ਮੂੰਹ ਜਵਾਨੀ ਰੱਟੇ ਨੇ ਜਿਹੜੇ ਫੰਡ ਦੇ ਵਿੱਚ ਗੂਤ ਲੈਂਦੇ ਸੀਗੇ ਜੀ ਜੀ ਕੰਗੂੜਾ ਕੋ ਸੀਗਾ ਸਾਡਾ ਸਾਰਿਆਂ ਦਾ ਇੱਕ ਵਜੀਰ ਪਤੀ ਆ ਕਰਨ ਗੋ ਉਹ ਲਿਖਿਆ ਵੀ ਆਰਪੋਰਟ ਤੇ ਜਿਹੜੇ ਦਿਓਲ ਨੇ ਉਹ ਸਾਡੇ ਵੱਡੇ ਸਾਦੇ ਦੇ ਰੰਗੂ ਦੇ ਸਹੁਰੇ ਨੇ ਜਿਹੜੇ ਗਰਿਆ ਹੈਗੇ ਦਿਓਲ ਦੇ ਸਹੁਰੇ ਨੇ ਖੈਰੇ ਉਹਨਾਂ ਦੀ ਪੂਆ ਤੇ ਪਤਾ ਨਹੀਂ ਠੀਕ ਹੈ ਇਹ ਰਿਸ਼ਤੇਦਾਰੀਆਂ ਸਾਰੀਆਂ ਇਕੱਠੀਆਂ ਕਰੀਆਂ ਨੇ ਉਦੋਂ ਅੱਗੇ ਜਿਹੜੇ ਘਰੇ ਵਾਲੇ ਨੇ ਉਹ ਵੀ ਰਿਸ਼ਤੇਦਾਰੀ ਚੋਂ ਜਾਂਦੇ ਨਹੀਂ ਕੋਈ ਵੀ ਆ ਸਾਰੇ ਰਿਸ਼ਤੇਦਾਰ ਇਕੱਠੇ ਕਰਕੇ ਜਾਂਦੇ ਨੇ ਆਪਸੀ ਭਾਈਵਾਨ ਦੀ ਸਾਂਝ ਕਰਕੇ ਪਿੰਡ ਦਾ ਪਿਆਰ ਵਧਾਉਣ ਖਾਤਰ ਆ ਪਹਿਲਾ ਦਰਵਾਜ਼ਾ ਪਹਿਲਾ ਘਰ ਆ ਸਾਡੇ ਕੋਲੀਆਂ ਜਿੱਥੋਂ ਮੈਂ ਹੁਣ ਨਿਕਲ ਕੇ ਤੁਹਾਡੇ ਮਗਰੀ ਆਏ ਆ ਇਹ ਚੋਂ ਰਾਹਾਂ ਦੇ ਉੱਤੇ ਸਾਡੇ ਧਰਮ ਆ ਗਏ ਜਦੋਂ ਫਿਰ ਤੁਸੀਂ ਖੇਤੀ ਕਰਦੇ ਹੁੰਦੇ ਜਦੋਂ ਬਾਂਦੇ ਹੁੰਦੇ ਹੁੰਦੇ ਸੀ ਉਦੋਂ ਫਿਰ ਗਾਣੇ ਗੁਣੇ ਖੋਣਦੇ ਹੁੰਦੇ ਸੀ ਗਾਣੇ ਤਾਂ ਉਹਦੇ ਇੱਕ ਚੱਲਿਆ ਸੀ ਰੇਡੀਓ ਇਕੱਲਾ ਹੀ ਬਸ ਉਹ ਬੀਵੀ ਸੀ ਲੰਡਨ ਤੋਂ ਕੰਦੇਂਦੇ ਆਉਂਦਾ ਉਹਦਾ ਬਸ ਹੋਰ ਤਾਂ ਕੋਈ ਨਹੀਂ ਸੀ ਉਹ ਵੀ ਆਥ ਨੇ ਆ ਕੇ ਇੱਥੇ ਕਿਤੇ ਬੰਚੜ ਬਹਿ ਜਾਣ ਲੈ ਉਹ ਤਾਂ ਆ ਕੋ ਜੇਨ ਲਾਈਟ ਵੀ ਮਗਰੋਂ ਆਈ ਜਾਂਦਾ ਅਸੀਂ ਪੂਰੇ دیਵਾਨ ਸੀ ਜੇ ਲਾਈਟ ਆਈ ਸਾਡੇ ਤਾਂ ਲਾਈਟ ਮਨ ਮਦਾ ਆਇਆ 74 75 ਦੀ ਹਾਂਜੀ ਹਾਂ ਤਾਂ ਬਾਹਾ ਕੰਮ ਕਰਦੇ ਸਾਰੇ ਉਧਰ ਉਧਰੀ ਬੀੜੀਆਂ ਨਾਲ ਜਾਂ ਹਾਣੀਆਂ ਨਾਲ ਬਸ ਕੋਈ ਉਹਦਾ ਕਰਾਤਾ ਆਪ ਕਰ ਲਿਆ બસ ਇਹ ਜੇ ਹੁੰਦੇ ਕਲਾਡੀਆਂ ਚ ਲਾਉਣੀਆਂ ਬਸ ਇਹ ਜੀ ਹਾਂ ਜੀ ਯਾਨੀ ਉਹ ਪਿਆਰ ਵਾਲਾ ਸੀ ਹਾਂ ਜੀ ਹਾਂ ਜੀ ਬਈ ਪਹਿਲੀ ਵਾਰ ਤੁਹਾਨੂੰ ਯਾਰਾ ਪਿੰਡ ਚ ਕਿਹਦੇ ਕਰੇ ਟੀਵੀ ਆਇਆ ਸੀ ਹਾਂ ਜੀ ਉਹ ਸਾਡੇ ਗਮਾਂਢੀਆ ਲੰਬੜਦਾਰ ਚਰਨ ਸਿੰਘ ਜੀ ਉਹਦੇ ਸੌਣ ਨੇ ਦਿੱਤਾ ਜੀ ਅੱਛਾ ਜੀ ਜਦੋਂ ਫਿਰ ਟੀਵੀ ਆਇਆ ਜੀ ਉਦੋਂ ਸਭ ਨੂੰ ਉਦੋਂ ਸਾਰੇ ਦੇਖਦੇ ਜਾ ਕੇ ਉਹ ਮੈਂ ਬਿਚਾ ਦੇ ਜਿਵੇਂ ਹੁਣ ਬੈਠੇ ਆਂ ਹੀ ਦੇਖਦੇ ਹੀ ਜਾ ਕੇ ਅੱਜ ਦਾ ਖਾਸੇ ਸੀ ਚਲੋ ਤੋਂ ਸਾਰਿਆਂ ਨੇ ਜਾ ਕੇ ਬਹਿ ਕੇ ਦੇਖਣਾ ਵੀ ਇਹ ਕਿ ਸਾ ਕਿਵੇਂ ਆਈ ਜਾਂਦੀ ਆ ਫੋਟੋ ਬੰਦੇ ਵਿੱਚ ਆ ਜਾਂਦੇ ਨੇ ਇਹ ਆ ਰਾਮਰੇਲਾ ਦੇਖਣ ਮੰਡੀ ਜਾਣਾ ਅੱਠ ਦੇ ਨਹੀਂ ਜਾਣਾ ਸਾਰਿਆਂ ਨੇ ਇੱਥੋਂ ਇਕੱਠੇ ਹੋ ਕੇ ਮੁੰਡਿਆਂ ਨੇ ਹਾਂਜੀ ਹਾਂਜੀ ਸਾਡਾ ਇਹ ਓਡੋਡੀ ਸੁਭਾਅ ਨੇ ਸਾਡਾ ਥੋੜਾ ਜਿਹਾ ਮਿਹਰਾਸ ਸੁਭਾਅ ਸੀ ਮੁੰਡੇ ਅੱਜ ਜਾਣੀ ਜਿਆਦੇ ਮੈਲਬਰਤ ਕਈ ਕੰਮ ਵੀ ਕਰਨਾ ਤੇ ਬਾਕੀ ਐਂ ਜਾਣ ਜੂਣ ਦਾ ਹਾਂਜੀ ਹਾਂਜੀ ਕਿਹੜਾ ਨਕਲੀ ਆ ਗਿਆ ਇੱਥੇ ਸਾਰਾ ਹੀ ਸਿਆਰ ਰੋਜ਼ ਰਾਤ ਨੂੰ ਤੁਰੇ ਰਹਿਣਾ ਨਕਲੀਆਂ ਅੱਜ ਕੱਲ ਦੀ ਜਾਰੀ ਹੈ ਜਿਹੜੀ ਬੜੀ ਥੋੜੇ ਟਾਈਮ ਦੀ ਰਹਿ ਗਈ ਹੈ ਨਾ ਜਿਹੜੀ ਥੋੜੇ ਵੇਲੇ ਜਾਰੀ ਹੁੰਦੀ ਉਹ ਕਿਵੇਂ ਉਹ ਤਾਂ ਉਹ ਜਾਰੀ ਹੈ ਜਾਰੀ ਦਾ ਅਸਲੀ ਮਤਲਬ ਦੱਸੋ ਆ ਜਾਰੀ ਦਾ ਅਸਲੀ ਉਹ ਜਿਹੜੀ ਜਾਰੀ ਸੀ ਕਿ ਉਹ ਤਾਂ ਦੂਜੇ ਦੂਜੇ ਦੇ ਮਰਨ ਮਾਰ ਤੇ ਹੋ ਜਾਂਦਾ ਜੇ ਆਪਦੇ ਬੰਦੇ ਨੂੰ ਕੋਈ ਕਹਿੰਦਾ ਸੀ ਬਿਲਕੁਲ ਹੁਣ ਤਾਂ ਪਿੱਛਾ ਤਕਾਉਂਦੇ ਨੇ ਹੁਣ ਤਾਂ ਹੁਣ ਜਾਰੀਆਂ ਜੂਰੀਆਂ ਕਾਧੀਆਂ ਨੇ ਤਾਂ ਸਵੇਰੇ ਜਾਰੀ ਆ ਇਸੇ ਆਥਨ ਨੂੰ ਪਤਾ ਨਹੀਂ ਆਪੋ ਵਿੱਚ ਹੀ ਕਿਸਮ ਕੁ ਕਿਸਮ ਹੋਏ ਹੋਣ ਅਡੇ ਦਪੈਂਟ ਆਉਂਦੇ ਯਾਰ ਨੰਬਰ ਦਾ ਆਪਣੀ ਸਰਪੰਚ ਸਾਹਿਬ ਵਾਲਾ ਆਪਾਂ ਪੂਰੀ ਗੱਲ ਸੁਣਾਂਗੇ ਤੁਸੀਂ ਸੁਣਾਓ ਮੜੀ ਮੁੱਟੀ ਗੱਲ ਬਸ ਮੇਰੇ ਕੋਲ ਤਾਂ ਕੋਈ ਨਾ ਦੁਕਾਨਦਾਰ ਬੰਦਾ ਯਾਰ ਹਾਂਜੀ ਦੁਕਾਨਦਾਰ ਕੋਲ ਤਾਂ ਵੱਧ ਗੱਲਾਂ ਹੁੰਦੀਆਂ ਨੇ ਜੀ ਹਾਂਜੀ ਦੁਕਾਨਦਾਰ ਕੋਲ ਤਾਂ ਵੱਧ ਗੱਲਾਂ ਹੁੰਦੀਆਂ ਨੇ ਹੈ ਕਿ ਨਹੀਂ ਸਰਪੰਚ ਸਾਹਿਬ ਸਰਪੰਚ ਸਾਹਿਬ ਕੋਲ ਤਾਂ ਪਿੰਡ ਦੇ ਮੁਸ਼ਕਲ ਆਉਂਦੀਆਂ ਹੁੰਦੀਆਂ ਨੇ ਜਾਂ ਪਿੰਡ ਦੇ ਬੰਦੇ ਲੋਕ ਆਉਂਦੇ ਨੇ ਦੁਕਾਨਦਾਰ ਕੋਲ ਤਾਂ ਬਹੁਤ ਬੰਦੇ ਆਉਂਦੇ ਨੇ ਨਾ ਪੁਰਾਣਾ ਇਤਿਹਾਸ ਤਾਂ ਕੋਈ ਨਹੀਂ ਹੈਗਾ ਜੀ ਆਪਣੇ ਕੋਲ ਜਿਹੜੇ ਦੇਖਣਾ ਚਾਹੁੰਦੇ ਦੁਕਾਨ ਕਦੀ ਬਈ ਆਪਣੀ ਟੇਲਰ ਵਾਟ ਜੀ ਤੇ ਕਿਹੜੀ ਜਗ੍ ਕੀ ਭਾਈ ਉਹ ਕੱਪੜੇ-ਕੁਪੜੇ ਟਾਈਮ ਸਿਰ ਦੇ ਦਿੰਦੇ ਸੀ ਹਾਂ ਮਾਇਕ ਆ ਨਾ ਪਹਿਲਾਂ ਜੀ ਆਕਾ ਮਾਰ ਕੇ ਸੱਦੀ ਦੇ ਲੋਕਾਂ ਨੂੰ ਅੱਜ ਕੱਲ ਵੀ ਆਜੇ ਹੁੰਦਾ ਨਹੀਂ ਜੋ ਪਹਿਲਾਂ ਤਾਂ ਪੇਰ ਰਹਿੰਦੇ ਹੁੰਦੇ ਸੀ ਇਹਨਾਂ ਪਹਿਲਾਂ ਤਾਂ ਜਿਵੇਂ ਬਾਈ ਨੂੰ ਤੁਸੀਂ ਪੁੱਛਦੇ ਮੇਲੇ ਦੀ ਮਹੀਨਾ-ਮਹੀਨਾ ਪਹਿਲਾਂ ਮੇਲੇ ਵਾਸਤੇ ਕਪੜਾ ਸੌਂ ਰਹੀ ਤਿਆਰੀਆਂ ਕਰਦੇ ਜਿਹੜੀਆਂ ਤੁਸੀਂ ਪੁੱਛਦੇ ਸੀ ਜੀ ਜੀ ਹੁਣ ਤਾਂ ਜੀ ਬਸ ਦੁੱਜੀ ਰੋਟੀ ਹੀ ਆ ਕੰਮ ਫਿਰ ਭਾਈ ਜਿਵੇਂ ਕਈ ਵਾਰ ਵਿਆਹ ਵਿਉ ਹੁੰਦਾ ਨਾ ਮਤਲਬ ਜਿਵੇਂ ਕਈ ਵਾਰ ਪਹਿਲਾਂ ਦਰਜੀ ਇੱਕ ਹੀ ਹੁੰਦਾ ਸੀ ਟੇਲਰ ਇੱਕ ਦੋ ਹੀ ਹੁੰਦੇ ਸੀ ਟਮ ਟਮ ਟੇਲਰ ਹੁੰਦੇ ਸੀਗੇ ਉਹ ਵਿਆਹ ਜਿਆਦਾ ਹੋਣਦੇ ਜੀ ਕੱਪੜੇ ਜਿਆਦਾ ਹੋ ਜਾਂਦੇ ਉਹਦੋਂ ਫਿਰ ਰਹਿ ਰੂ ਜਾਂਦੇ ਮੈਂ ਤੈਨੂੰ ਗੱਲ ਦੱਸਦਾ ਆ ਜਿਹੜੀ ਗੱਲ ਕਰਦੇ ਹੁੰਦੇ ਪਹਿਲਾਂ ਵਾਲੀ ਮੇਰੇ ਮਾਪਦੇ ਵਿਆਹ ਦੀ ਗੱਲ ਸੁਣੋ ਹਾਂਜੀ ਸਾਡੇ ਕੋਲ ਹੀ 4 ਬੇਹਾਂ ਦੀ ਜ਼ਾਇੀ ਸੀ ਠੀਕ ਹੈ ਜੀ ਚੌਥਾ ਮੇਰਾ ਜੀ ਤਨ ਹੋਰ ਸੀ ਠੀਕ ਹੈ ਜੀ ਤੇ ਨਾਂ 14 ਬੇਹਾਂ ਦਾ ਕੰਮ ਕਰਕੇ ਮੈਂ ਆਪਦੇ ਕੱਪੜੇ ਜਾ ਕੇ ਬਰਾਤ ਦੇ ਵੇ ਤਿਆਰ ਕਰਕੇ ਸੀ ਐਨਾ ਜੋਰ ਹੁੰਦਾ ਸੀ ਹੋ ਜਾਂਦਗੇ ਜੇ ਤੁਸੀਂ ਆ ਗੱਲ ਤਾਂ ਕਰਦੇ ਜੇ ਤਾਂ ਸਮਝ ਗਈ ਚਲੋ ਫਿਰ ਆਪਣੇ ਆਪਣੇ ਦਾ ਇਹ ਤਿਆਰੀ ਹੋ ਗਈ ਸੀ ਨਾ ਬੱਸ ਹਾਂ ਤਿਆਰੀ ਹੋ ਗਈ ਸੀ ਚਲੋ ਇਹ ਵੀ ਉਹ ਪਰਿਵਾਰ ਸੀ ਸਾਡੇ ਕੋਲ ਪਹਿਲਾਂ ਵਾਲੇ ਕਲ ਕਲ ਦੇ ਅਰਜੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਲ ਕਲੇਟਰ ਦੀ ਉਹ ਗੱਲ ਹਾਂਜੀ ਠੀਕ ਹੈ ਬਈ ਬਸ ਠੀਕ ਹੈ ਤੁਸੀਂ ਕਿਹਨਾਂ ਮੈਂ ਬਈ ਜਗਦੀਪ ਭਾਈ ਦੀਪਾ ਸਰਪੰਚ ਦੀਪਾ ਸਰਪੰਚ ਥੈਂਕਸ ਉਹ ਇੱਕ ਤਾਂ ਪਿੰਡ ਵਾਲਿਆਂ ਦੀ ਤੁਸੀਂ ਗੱਲ ਜ਼ਿਆਦਾ ਹੱਲ ਕਰ ਦੋ ਮੈਂ ਬੇਫਿਕਰ ਹੋਈ ਠੀਕ ਹੱਲ ਕਰਨਾ ਤਾਂ ਹੀ ਹੈ ਨਾ ਠੀਕ ਹੈ ਬਈ ਹੋਰ ਦੱਸੋ ਹੋਰ ਕੀ ਕਰਦੇ ਤੁਸੀਂ ਸਰਪੰਚ ਤੋਂ ਇਲਾਵਾ ਖੇਤੀ ਵੀ ਕਰਦੇ ਆ ਠੀਕ ਹੈ ਭਾਈ ਭਾਈ ਜਦੋਂ ਮੈਂ ਆਇਆ ਸੀ ਨਾ ਉਹ ਇੱਕ ਮੇਰੇ ਵੀਰ ਨੇ ਤੰਜ ਬਣਾ ਰਿਆ ਸੀ ਤੁਹਾਡੇ ਤੇ ਕਹਿੰਦੇ ਸਰਪੰਚ ਹੀ ਮਿਲ ਗਈ ਪਰ ਸਰਪੰਚਣੀ ਹਲੇ ਤੱਕ ਮਿਲੀ ਉਹ ਵੀ ਲੈ ਸੀ ਉਹ ਗਾਂ ਲਈ ਟਰਮ ਚ ਲੈ ਜਾਵਾਂ ਕਿ ਕਿਉਂ ਗਾਂ ਲਈ ਟਰਮ ਪੰਜੀ ਨੂੰ 7-8 ਮਹੀਨਾ ਸਾਲ ਚੱਲ ਪਿਆ ਵੀਰੇ ਅੱਛਾ ਹਜੇ ਤੱਕ ਸਰਪੰਚਣੀ ਨਹੀਂ ਮਿਲੀ ਹੈਗੀ ਪਿਛਲੇ 5 ਸਾਲ ਵੀ ਇਹਨਾਂ ਦੀ ਕੋਈ ਟਰਮ ਸੀਗੀ ਠੀਕ ਹੈ ਹਾਂਜੀ ਕਿਵੇਂ ਜੀ ਕਿਵੇਂ ਆਹ ਭਗਵੰਤ ਜੀ ਮਨ ਢੁਕਾ ਦਿਓ ਇਹ ਜੋ ਕੋ ਹੈਗੀ ਸਾਲੀ ਸੁਲੀ ਇਹਨੂੰ ਰਸਤਾ ਕਰਾ ਦੇਵੇ ਕਹਿੰਦੇ ਕਹਿੰਦੇ ਭਗਵੰਤ ਜੀ ਨੂੰ ਦੇਖਦਾ ਹੀ ਬਹੁਤ ਆ ਭਗਵੰਤ ਵਾਲੀ ਇਹਨੂੰ ਛੇੜਿਆ ਨਹੀਂ ਪਊਗੀ ਅਸੀਂ ਉਹ ਉਹ ਰਸਤਾ ਕਰਾ ਦੇਣੀ ਅਸੀਂ ਪਾਰ ਖਰਾਬਾ ਦੋ ਤਾਂ ਇਹਨੂੰ ਛੇੜ ਪਈ ਜੀ ਮੋੜੀ ਮੈਂਦਾ ਮੇਰੇ ਪਾਰਟੀ ਬੁੱਢੀ ਬਦਲ ਕੇ ਦੇਖ ਲੋ ਪਾਰਟੀ ਦੇ ਦੇ ਬਦਲ ਕੇ ਆਪ ਜੀ ਜਾਣਾ ਬਹੁਤ ਹੈ ਜੀ ਇਹ ਗੱਲ ਕਰੂਗੀ ਭਗਵੰਤ ਜੀ ਵੀ ਅਸੀਂ ਪਾਰਟੀ ਚ ਆਉਂਦੇ ਸਾਡੇ ਸਰਪੰਚ ਸਾਹਿਬ ਵੀ ਇੰਨਾਂ ਹੀ ਲੱਭੋ ਤੁਸੀਂ ਹੱਲ ਕਰੋ ਕੋਈ ਜਿਵੇਂ ਤੁਸੀਂ ਆਪਦੇ ਹੱਲ ਕਰੇ ਨੇ ਬਾਕੀ ਹੁੰਦੇ ਕਰੇ ਨੇ ਹੱਲ ਵੀ ਇਹਨਾਂ ਸਾਡੇ ਸਰਪੰਚ ਦਾ ਵੀ ਹੱਲ ਕਰੋ ਜੀ ਠੀ ਬਾਈ ਵੀਰ ਕੋ ਕੋ ਮੜਾ ਮੜਾ ਤੁਸੀਂ ਦੇਖ ਰਹੇ ਹੋ ਜਿਆ ਕੋਈ ਹੈ ਕੋਸ਼ਿਸ਼ ਜਾਰੀ ਆ ਇਹ ਨਹੀਂ ਕੋਸ਼ਿਸ਼ ਜਾਰੀ ਆ ਵੀਡੀਓ ਪਿੰਡ ਵਾਲੀ ਨਹੀਂ ਲੈ ਕੇ ਆਉਣੀ ਹੈ ਜੀ ਇਹ ਕਹਿੰਦੇ ਪੱਕੀ ਨਹੀਂ ਲੈ ਆਉਣੀ ਬਾਰੋ-ਬਾਰ ਚੱਲੀ ਆ ਇਹ ਨਹੀਂ ਜਾਰੀ ਆ ਦੇਲਾ ਬਾਲ ਚਿੱਟੇ ਹੋਣ ਲਾ ਕੇ ਬਹੁਤ ਟਾਈਮ ਦੀ ਕੋਸ਼ਿਸ਼ ਜਾਰੀ ਆ ਜਿਹੜੇ ਪੂਰੇ ਦਿਨ ਚਿੱਟੇ ਹੋਣ ਦੇ ਨਾਤੇ ਨਾ ਹੋ ਗਏ ਕੋਈ ਨਹੀਂ ਚਿੱਟੇ ਹੋਣ ਦੇ ਇਹ ਰਾਹੁਲ ਗਾਂਧੀ ਕਾਂਗਰਸੀ ਕੈਟਾਗਰੀ ਚੋਂ ਨੇ ਕਹਿੰਦੇ ਸ਼ਾਇਦ ਤ ਵੀ ਕਾ ਨਹੀਂ ਆ ਵਿਆਹ ਵੀ ਨਹੀਂ ਕਰਾਉਣਾ ਉਹ ਗੱਲ ਆ ਠੀਕ ਹੈ ਮਾਰਦੇ ਰਾਹੁਲ ਗਾਂਧੀ ਕਾਂਗਰਸ ਪਾਰਟੀ ਤੋਂ ਤਾਂ ਨਹੀਂ ਹੈਗੇ ਤੁਸੀਂ ਹਾਂਜੀ ਕਾਂਗਰਸ ਫੇਰ ਤਾਂ ਰਾਹੁਲ ਗਾਂਧੀ ਕਾਂਗਰਸੀ ਆ ਫੇਰ ਤਾਂ ਆਇਆ ਉਹਦੀ ਥਿਊਰੀ ਤੇ ਹੀ ਚੱਲਦੇ ਠੀਕ ਆ ਭਾਈ ਇਹਦੀ ਉਮਰ ਕਿੰਨੀ ਕੁ ਹੋਗੀ ਉਮਰ ਹੈਗੇ 40 ਸਾਲ ਚਲੋ ਬੋਧਾ ਦਖਲ ਜੁਰਦਾ ਇਹ ਤਾਂ ਨਿਆਣਾ ਆ ਨਿਆਣਾ ਸਰਪੰਚ ਬਾੜੀ ਬਾੜੀ ਉਮਰ ਨਹੀਂ ਹੈਗੀ ਬਾੜੀ ਉਮਰ ਨਾ ਨਾ ਇੰਨੀ ਕਿਹਦਾ ਰਾਹੁਲ ਕਹਿੰਦੇ 50 ਉਹ ਨਹੀਂ ਕਰਾਉਂਦਾ ਕਾਉਂਟਰ ਮਨਿੰਦਰ ਨਾ ਤਾਂ ਹੋ ਵੀ ਨਹੀਂ ਗੱਲ ਬਾਤ ਉਹਨੇ ਕਰਾ ਲੈਣਾ ਸੀਗਾ ਜਾਨੂੰ ਉਹੀ ਬੇਚਾਰਾ ਪਹਾੜਾ ਪੋੜਾ ਜਾ ਬੜਿਆ ਹੁਣ ਇਹਨੇ ਹਿਓ ਤੋਂ ਕਹਾਂਗਾ ਹੈਗੀ ਸੇਲੀ ਕੋਈ ਬਾਈ ਦਾ ਵੀ ਨਹੀਂ ਹੋਇਆ ਜੀ ਨਾ ਮੇਰਾ ਤਾਂ ਹੋ ਗਿਆ ਹੋ ਗਿਆ ਬਈ ਬੱਬਾ ਜੀ ਕਹਿੰਦੇ ਕਿ ਨਹੀਂ ਹੋਇਆ ਨਹੀਂ ਉਹਦੇ ਬਾਪੇ ਨੂੰ ਭਰੇਖਾ ਪਿਆ ਉਹ ਜਨਰਲੀ ਨਾਲ ਜੜਿਆ ਹੋਣਾ ਯਾ ਤੇਰੀ ਗੱਲ ਲੈ ਕਿ ਨਹੀਂ ਕਿ ਤੁਸੀਂ ਨਹੀਂ ਲੈ ਗਈ ਨਹੀਂ ਗਏ ਆ ਬਾਪੇ ਦਾ ਪਾਪਾ ਆ ਵੀ ਲੱਭਦਾ ਫਿਰਦਾ ਹੂ ਇਹ ਕਿਤੇ ਅਈਦਾ ਮੈਂ ਖੇਤੀਬਾੜੀ ਕਰਦਾ ਪਹਿਲਾਂ ਟਰੱਕ ਡਰਾਈਵਰ ਵੀ ਐਵੇਂ ਟਰੱਕ ਹਾਂਜੀ ਠੀਕ ਆ ਪਰ ਪਾਈਓ ਪਾਈਓ ਗੱਲਾਂ ਉਧਰ ਆ ਰਹੀ ਨੇ ਮੈਂ ਵੀ ਕੋਈ ਹਾਂਜੀ ਹਾਂਜੀ ਸਾਰੇ ਕੋ ਮੈਂ ਆ ਜਾਂ ਰਹੀ ਆ ਠੀਕ ਆ ਬਈ ਸਭ ਤੋਂ ਵਧੀਆ ਰੂਟ ਕਿੱਦ ਲੱਗਦਾ ਹੁਣ ਤਾਂ ਇਹ ਹైదరాబాద్ ਦੇ ਜਾਂਦੇ ਨੇ ਜੀ ਹైదరాబాద్ ਹਾਂਜੀ ਕਹਿੰਦਾ ਬਈ ਡਰਾਈਵਿੰਗ ਦੌਰਾਨ ਕੋਈ ਯਾਦ ਸੰਧੀ ਕਰੋ ਸਾਡੇ ਨਾਲ ਆਰੇ ਰੋਕ ਬੋਲ ਤਾਂ ਬਹੁਤ ਜੱਦ ਹੁੰਦੀ ਨੇ ਇਹ ਨਾ ਕਿਹਦੇ ਵੀ ਜਿਆਦਾ ਨਹੀਂ ਕਿਹਦੇ ਪਿੰਡ ਵਾਲੇ ਤਾਂ ਬੁੱਥੀ ਲੈਣਾ ਸੀ ਅੱਛਾ ਜੀ ਦੱਸੋ ਫਿਰ ਕੋਈ ਵਧੀਆ ਯਾਦ ਯਾਦ ਤਾਂ ਰੂਟ ਚੱਲਦੇ ਗੱਡੀ ਤੇ ਹੁੰਦਾ ਜੀ ਹੁਣ ਤਾਂ ਮੈਂ ਪਿੰਡ ਆ ਬਹਿਲਾ ਹੀ ਆ ਜੀ ਕੋਈ ਗਾਣਾ ਬੋਲ ਚਲ ਚਲੋ ਇੱਕ ਅੱਧਾ ਗਾਣਾ ਸੁਣਾਓ ਜਿਹੜਾ ਤੁਸੀਂ ਸਭ ਤੋਂ ਵੱਧ ਮੈਂ ਅੱਜ ਤਾਂ ਸੁਣੋ ਜੀ ਗਾਣਾ ਇਹਨਾਂ ਤੋਂ ਬਾਅਦ ਸੁਣਦੇ ਆ ਪਹਿਲਾਂ ਥੋੜੇ ਜਿਹਾ ਨਹੀਂ ਮੈਂ ਚਲ ਕੋਣ ਉਹਨਾਂ ਨੂੰ ਆ ਕੇ ਆਜੋ ਤੇਰੀ ਨੀਂਦ ਆਉਣ ਲੱਗਦੀ ਹੈ ਡਰਾਈਵਰੀ ਤੇ ਟਰੱਕ ਦੇ ਤੋਂ ਬੰਦਾ ਗਾਣੇ ਆ ਵਗਾਉਂਦਾ ਫਿਰ ਨਾਲ ਨਹੀਂ ਨਹੀਂ ਮੈਂ ਨਹੀਂ ਗਾਣਾ ਗਾਣੇ ਸੁਣਦੇ ਗਣ ਦੇ ਸੁਣਦੇ ਕਿਹਨੇ ਔਰ ਤੋਂ ਵੱਧ ਜਾਨਾ ਪਖਮੇ ਕਿਹੜੇ ਆ ਜਿਹੜਾ ਜੀ ਕਰਦਾ ਸੁਣ ਲਈਦਾ ਜੀ ਸਾਰੇ ਵਧੀਆ ਹੀ ਨਹੀਂ ਆਣੇ ਤੇ ਸਭ ਤੋਂ ਵੱਧ ਕਿਹੜੇ ਸੁਣੇ ਆ ਜਿਆਦਾ ਪੁਰਾਣਾ ਸਾਡੇ ਮੇਲੇ ਦਾ ਚਮਕੀਲੇ ਹੋਣੇ ਨਹੀਂ ਜੀ ਅੱਛਾ ਹੂੰ ਠੀਕ ਹੈ ਸਭ ਤੋਂ ਵੱਧ ਗਾਣਾ ਕਿਹੜਾ ਸੁਣੇ ਆ ਗਾਣੇ ਹੁਣ ਤੋਂ ਸਾਰੇ ਵਧੀਆ ਹੀ ਨਹੀਂ ਜੀ ਟਰੱਕ ਡਰਾਈਵਰਾਂ ਨੇ ਵਧੀਆ ਸੁਣਦੇ ਹੁੰਦੇ ਸੀ ਤਾਂ ਚਲੋ ਇੱਕ ਬਾਈ ਤੁਸੀਂ ਆ ਬਾਈ ਤੁਸੀਂ ਸੁਣਾਓ ਸੁਣਾਦੇ ਆ ਉਹ ਬੰਬੇ ਹੋਵੇ ਕੁਆਟੀ ਹਰਤਾ ਸਾਡੀ ਚਰਚਾ ਨਹੀਂ ਹੋਲ ਦਿਲ ਤਰਿਆ ਨੇ ਜਾਰਾਂ ਦੇ ਫੁੱਲ ਕਰੀਏ ਖਰਚਾ ਨਹੀਂ ਖੜੇ ਮੋੜ ਤੇ ਕਰਨ ਸਲਾਮਾ ਖੜੇ ਚ ਪਾਈ ਨਹੀਂ ਚੱਕ ਤੇ ਰੋਗ ਪੁਰਾਣੇ ਗੱਡੀ ਜੱਟ ਨੇ ਪਾਈ ਨਹੀਂ ਚੱਕ ਤੇ ਰੋਗ ਪੁਰਾਣੇ ਗੱਡੀ ਜੱਟ ਨੇ ਪਾਈ ਨਹੀਂ ਸਰਪੰਦਾ ਤੁਹਾਨੂੰ ਇਹ ਬੜਾ ਲੈ ਰਹੇ ਨੇ ਲੈ ਸਹਿਣ ਦੇ ਹੁਣ ਇਹਦਾ ਟਾਈਮ ਆ ਜੇ ਇਹ ਵੀ ਇਹਨਾਂ ਨੂੰ ਤੁਸੀਂ ਕਦੋਂ ਲੈਣ ਤੇ ਲੈਣੇ ਫਿਰ ਲੈਣ ਤੇ ਨਾ ਵਿਆਹ ਦਿਖਾ ਕੇ ਲੈਣੇ ਆ ਲੈਣ ਤੇ ਫਿਰ ਵਿਆਹ ਫਿਰ ਕਦੋਂ ਕਰਾਰੇ ਅੱਗੇ ਐਲਾਨ ਕਰਦੇ ਆਂ ਲੈ ਆ ਆ ਸਿਆਲ ਕਰਾ ਲਾਂਗੇ ਆਉਂਦੇ ਸਾਲ ਆ ਸਿਆਲ ਨਹੀਂ ਜਾਣ ਦਿੰਦੇ ਸੋ ਕੌਣ ਚਲੋ ਫਿਰ ਅਗਲੀ ਵਾਰ ਜਦੋਂ ਅਸੀਂ ਆਵਾਂਗੇ ਹਾਂ ਤੁਹਾਨੂੰ ਨਾਲ ਸਰਪੰਚ ਨਹੀਂ ਬਿਠਾ ਕੇ ਇੰਟਰਵਿਊ ਦਵਾਵਾਂਗੇ ਇੰਟਰਵਿਊ ਦਵਾਵਾਂਗੇ ਇਹ ਸਿਆਸਤ ਵਾਲਾ ਲਾਰਾ ਤਾਂ ਨਹੀਂ ਲਾਰੇ ਤੁਸੀਂ ਨਾ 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 ਲਾਰਾ ਨਹੀਂ ਲਾਉਂਦੇ ਇਹ ਪਿੰਡ ਵਾਲੇ ਪਹਿਲਾਂ ਹੀ ਕਦੇ ਕਦੇ ਸਰਪੰਚਾਂ ਬੁਲਾਉਂਦੇ ਘਰ ਦਿੰਦੇ ਨੇ ਲਾਰੇ ਦੂਰੇ ਲਾ ਦਿੰਦੇ ਨਹੀਂ ਨਹੀਂ ਲਾਰਾ ਨਹੀਂ ਲਾਉਂਦੇ ਪੱਕੀ ਗੱਲ ਹੀ ਕਰਦੇ ਆਂ ਠੀਕ ਹੈ ਬਾਈ ਜੀ ਬਈ ਅਸੀਂ ਕਰ ਲਈ ਬਾਸ ਹਾਂ ਜੀ ਇਧਰ ਤਾਂ ਗੱਲ ਕਰ ਲਈ ਤੁਸੀਂ ਰਹਿ ਗਏ ਲੈ ਟੋਡ ਨਾਲ ਗੱਲ ਕਰ ਲਈ ਹੈ ਜੀ ਬਾਸ ਲੈ ਤੁਸੀਂ ਦੱਸੋ ਇੱਕ ਦੀ ਗੱਲ ਵੱਧ ਆਇਆ ਨਾ ਫੰਗੋ ਤੁਸੀਂ ਬਾਸ ਕਰ ਲਈ ਗੱਲ ਜਵਾਨੀ ਵਾਲੀ ਜਵਾਨੀ ਬਾਰੇ ਸੁਣਾ ਦੋ ਜਵਾਨੀ ਵਾਲੀ ਕਾਹੀ ਆ ਜਵਾਨੀ ਨਿਕਲ ਗਈ ਆ ਬੁੜੇ ਹੋ ਗਏ ਗੋਲਡਨ ਮੁੱਛਾ ਤਾਂ ਹੁਣ ਵੀ ਖੁੜੀ ਜਾਂਦਾ ਬੁੜੇ ਖੁੜੀ ਦੇ ਫਰਦੇ ਚਲੇ ਆ ਆਪਰੀ ਮੈਂ ਕਈ ਬਜ਼ੁਰਗ ਹਾਂ ਆਪ ਰੰਗ ਰੰਗ ਲਾ ਕੇ ਰੱਖਦਾ ਪੂਰਾ ਜੀ ਬਈ ਉਮਰ ਕਿੰਨੀ ਹੋ ਗਈ ਮੇਰੀ ਉਮਰ ਹੋ ਗਈ 45 ਸਾਲ ਦੀ 45 ਸਾਲ ਹੋ ਗਈ ਹਾਂ ਅਜੇ ਤਾਂ ਜਵਾਬਾਂ ਕੱਲ ਦੇ ਅੱਛਾ ਕੱਲ ਦੇ ਜਵਾਬਾਂ ਹਾਂ ਜਦੋਂ ਵੱਡਾ ਹੋ ਗਿਆ ਜਵਾਨੀ ਜਵਾਨਾ ਵੱਡਾ ਹੋ ਕੇ ਸਰਪੰਚ ਬਣਨਾ ਜਵਾਨੀ ਆ ਗਈ ਬਈ ਕਿ ਨਹੀਂ ਆਈ ਜਵਾਨੀ ਤਾਂ ਸਦਾ ਹੀ ਰਹਿੰਦੀ ਆ ਨਹੀਂ ਤੁਸੀਂ ਕਿਹਾ ਜਵਾਬ ਉਹ ਸਾਡੇ ਦਾ ਬਾਪੂ ਬੁਢਾ ਨਹੀਂ ਹੋਇਆ ਸੀ ਅਸੀਂ ਤਾਂ ਕੀ ਹੋਣਾ ਉਹ 90 ਸਾਲ ਦਾ ਹੋ ਕੇ ਪੂਰਾ ਹੋਇਆ ਇਹ ਕਹਿੰਦਾ ਜਾਨ ਮੇਰਾ ਉਹਦੋਂ ਹੋਇਆ ਸੀਗਾ ਜਦੋਂ ਸਾਡੇ ਪਿੰਡ ਹਾਕਮ ਸਿੰਘ ਸਰਪੰਚ ਬਣਿਆ ਸੀ ਕਹਿੰਦਾ ਤਾਂ ਹੀ ਮੇਰਾ ਨੋ ਹਾਕ ਮੁਜ਼ੌਰਾ ਕਿ ਹੈ ਫੁੱਟਣਾ ਵੀ ਹਾਕ ਹਾਂਜੀ ਹਾਕ ਮੇਰਾ ਨਾਮ ਵੀ ਹਾਕ ਸਿੰਘ ਹੈ ਮੇਰਾ ਹੱਥ ਨਾਲ ਫਰੋਦਦੀ ਮੇਰਾ ਨਾਮ ਵੀ ਹਾਕ ਸਿੰਘ ਹੈ ਹਾਕਮ ਹਾਕਮ ਬਾਈ ਤਰੱਕੀ ਘੱਟ ਕਰ ਰਹੇ ਨਾ ਮੈਂ ਵੀ ਮਾ ਹੋਈ ਦਾ ਗੱਲ ਹੈ ਬਈ ਅਸੀਂ ਗੱਲ ਜੀ ਸਸਿਕਾ ਬਈ ਕੀ ਨਾਮ ਹੈ ਮੈਂ ਸਾਡੇ ਲਤਾਲਾ ਕਮਲਪ੍ਰੀਤ ਮੇਰਾ ਨਾਮ ਹੈ ਆ ਨਾਲ ਦਾ ਪਿੰਡ ਸਾਡਾ ਨਗਰ ਲਤਾਲਾ ਇਹ ਵੀ ਕੰਗੂੜਿਆਂ ਦਾ ਨਗਰ ਆ ਉਹ ਵੀ ਕੰਗੂੜਿਆਂ ਦਾ ਸਾਡਾ ਲਤਾਲਾ ਤੇ ਰੰਗੂਵਾਲ ਇੱਕੋ ਹੀ ਪਿੰਡ ਇਹਨਾਂ ਨੂੰ ਕਹਿੰਦੇ ਨੇ ਵੀ ਲਤਾਲਾ ਤੇ ਮਿੰਨੀ ਲਤਾਲਾ ਨਾਲ ਹੀ ਕਹਿੰਦੇ ਨੇ ਵੀ ਇਹ ਮਿੰਨੀ ਛੋਟਾ ਲਤਾਲਾ ਤੁਸੀਂ ਬਈ ਕੀ ਕਰਦੇ ਹੋ ਬਈ ਮੈਂ ਵੈਸੇ ਤਾਂ ਬੇਸਿਕਲੀ ਕਿਤਾ ਖੇਤੀਬਾੜੀਆਂ ਬਿਜ਼ਨਸ ਵੀ ਹੈ ਤੇ ਚੇਅਰਮੈਨ ਰਹਾ ਮੈਂ ਮਾਰਕ ਕਮੇਟੀ ਦਾ ਵਾਈਸ ਚੇਅਰਮੈਨ ਵੀ ਹੈ। ਮੇਰੀ ਵੀ ਸਰਪੰਚ ਸਾਹਿਬ ਜਾਂ ਆ ਬਈ ਦੀ ਇੱਕ ਯਾਦ ਸਾਂਝੀ ਕਰਦਾ। ਇਹਦੀ ਯਾਦ ਆਉਂਨ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਇਹਨਾਂ ਨੇ। ਵੀ ਇਹ ਕਹਿੰਦਾ ਵੀ ਜਿੰਦਨੇ ਜਿੰਦਨੇ ਸਰਪੰਚ ਸੀ ਹਾਕਮ ਸਿੰਘ ਜੀ ਉਹਨੇ ਜਿੰਦਾਂ ਇਹ ਜੰਮਿਆ ਸੀ ਇਹਦਾ ਨਾਂ ਹਾਕਮ ਸਿੰਘ ਰੱਖਿਆ। ਇਹ ਕਹਿੰਦਾ ਬਿਹਾਕਮ ਸਿੰਘ ਸਾਡਾ ਤਾਂ ਨਾਂ ਰੱਖਿਆ ਗਿਆ ਸੀ ਵੱਡਾ ਹੋ ਕੇ ਮੈਂ ਵੀ ਹਾਕਮ ਸਿੰਘ ਸਰਪੰਚ ਬਣਦਾ ਮੈਂ ਵੀ ਇਹ ਸਰਪੰਚ ਬਣੂੰਗਾ ਵੱਡਾ ਹੋ ਕੇ ਇਹਦਾ ਇਹ ਹਾਲੇ ਤੱਕ ਵੱਡਾ ਨਹੀਂ ਹੋਇਆ ਪਰ ਅੱਛਾ ਹੁਣ ਗਾਹਾਂ ਲਈ ਵੀ ਅਸੀਂ ਇਹ ਸਰਪੰਚ ਬਣਾ ਕੇ ਫਿਰ ਵੱਡਾ ਕਰਨਾ ਬਈ ਤੁਸੀਂ ਕੋਈ ਗਿਆਸ ਏਜੰਸੀ 'ਚ ਅਹਮਦਗੜ੍ਹ ਥੋੜੀ ਡਿਊਟੀ ਹੁੰਦੀ ਸੀਗੀ ਮੈਂ ਵੀ ਉੱਥੇ ਆਉਂਦਾ ਸੀ ਤੁਸੀਂ ਤੰਗ ਪ੍ਰੇਸ਼ਾਨ ਬਹੁਤ ਕਰਦੇ ਹੁੰਦੇ ਸੀਗੇ ਨਾ ਤੇ ਸਾਰਾ ਅਹਮਦਗੜ੍ਹ ਪਰੇਸ਼ਾਨ ਹੁੰਦਾ ਸੀਗਾ ਸਭ ਤੋਂ ਵੱਧ ਇਹ ਦੱਸੋ ਵੀ ਪਰੇਸ਼ਾਨ ਬੰਦਾ ਤੁਹਾਨੂੰ ਕਿਹੜਾ ਟੱਕਰਿਆ ਸੀ ਕਿ ਜਾਂ ਉਹਨੇ ਤੁਹਾਨੂੰ ਪਰੇਸ਼ਾਨ ਹੋ ਕੇ ਕੀ ਕੀਤਾ ਮੇਰੇ ਪਰੇਸ਼ਾਨਤਾ ਜੀ ਵੱਡੇ ਤੋਂ ਵੱਡੇ ਆਏ ਨਹੀਂ ਉੱਥੇ ਬਹੁਤ ਲੋਕ ਪਰੇਸ਼ਾਨ ਹੁੰਦੇ ਕਿਉਂਕਿ ਉਹਦਾ ਸਿਸਟਮ ਹੀ ਐ ਜਿਹਾ ਜਿਹਾ ਗੈਸ ਦੀ ਸ਼ਾਰਟੇਜ ਹਮੇਸ਼ਾ ਹੈਕ ਹੋ ਜਾਂਦਾ ਸੀ ਹਾਂਜੀ ਜਿਹੜੇ ਸ਼ਹਿਰ ਦੇ ਲੋਕ ਨੇ ਉਹ ਥੋੜੇ ਜ਼ਿਆਦਾ ਪੜ੍ਹੇ ਲਿਖੇ ਹੋਣ ਕਰਕੇ ਉਹਨਾਂ ਦਾ ਦਾਅਵੇ ਚ ਸਾਰੇ ਪਤਾ ਹੁੰਦੇ ਆ ਉਹ ਸਾਨੂੰ ਬਹੁਤ ਪਰੇਸ਼ਾਨ ਕਰਦੇ ਸੀ ਫਿਰ ਕਿਉਂਕਿ ਉਹਨਾਂ ਨੂੰ ਪਤਾ ਸਿਸਟਮ ਦਾ ਆਨਲਾਈਨ ਕਰਕੇ ਕੰਪਲੇਂਟ ਪਾਉਣੀ ਆ ਨਾ ਫਿਰ ਉਹਨਾਂ ਦੇ ਘਰ ਤੱਕ ਵੀ ਕਈ ਵਾਰ ਜਾ ਕੇ ਉਹਨਾਂ ਦੀ ਮਿਹਨਤ ਕਰਲੇ ਕਰਨੀ ਪੈਂਦੀ ਸੀ ਕਿਵੇਂ ਪਿੰਡ ਵਾਲੇ ਤੇ ਸ਼ਹਿਰ ਵਾਲੇ ਦਾ ਫਰਕ ਆ ਥੋੜੇ ਪੜ੍ਹੇ ਲਿਖੇ ਕਰਕੇ ਥੋੜਾ ਨਾਲ ਇੱਕ ਕੋਈ ਦੱਸੋ ਕੋਈ ਗ ਜਾ ਤੁਹਾਨੂੰ ਉਹਨੇ ਕਿਰਪਾਤ ਹੋਵੇ ਕੋਈ ਇਦਾਂ ਦੀ ਇੱਕ ਅੱਧੀ ਜਾਲ ਸਾਡੇ ਨਾਲ ਸਾਂਝੀ ਕਰ। ਕੱਲ ਪਿਆਦੇ ਇੱਕ ਉਹ ਆਲੇ-ਦਾਲੇ ਪਿੰਡਾਂ ਦੇ ਜਿਹੜੇ ਆਮਦਗੜ ਜਾ ਆਮਦਗੜ ਦੇ ਆਲੇ-ਦਾਲੇ ਜਿੰਨੇ ਪਿੰਡਾਂ ਨੇ ਸਾਰੇ ਅੱਜ ਉਹ ਤੁਹਾਨੂੰ ਦੇਖਦੇ ਹੋਣਗੇ ਨਾ। ਨਹੀਂ ਮੈਂ ਤੁਹਾਨੂੰ ਦੱਸਦਾ ਸਾਡੇ ਉੱਥੇ ਇੱਕ ਵੀ ਆਇਆ ਪਹਿਲਾਂ ਇੱਕ ਲੜਕਾ ਨੂੰ ਗਿਆ ਸੀ ਮਿਲ ਰਹੀ ਸੀ ਦੋ ਤਿੰਨ ਵਾਰੀ ਆ ਗਿਆ ਮੈਂ ਉਹਨੂੰ ਕਿਹਾ ਵੀ ਕੱਲ ਆਉ ਕੱਲ ਆਉ ਗੈਸ ਆ ਨਹੀਂ ਰਹੀ ਸੀ। ਉਹ ਅੱਕਿਆ ਹੋਇਆ ਵਿਚਾਰਾ ਕਰੋ ਉਹਦਾ ਸਿਲੰਡਰੀ ਚੱਕ ਲਿਆ ਆ। ਨਾਲ ਸਿੱਖੇ ਡੱਬੀ ਲਿਆਏ ਐ ਲਾਗੇ ਖੜੇ ਕੰਨ ਦਸ ਹੁਣ ਮੈਂ ਅੱਗੇ ਲਾਉਣ ਲੱਗਿਆ ਮੇਰਾ ਹੱਲ ਕਰੂਗੇ ਕਿ ਨਹੀਂ ਮੇਰੇ ਨਾਲ ਦੇ ਉੱਠ ਕੇ ਬਾਹਰ ਨਿਕਲ ਕੇ ਵੀ ਹੁਣ ਪਟਾਕਾ ਪਾਊਗਾ ਚਲੋ ਫਿਰ ਉਹਦਾ ਉਹਨੂੰ ਕੀਤੀ ਰਿਕਵੈਸਟ ਕੁਝ ਕਰਕੇ ਉਹਨੂੰ ਠੰਡਾ ਸ਼ਾਂਤ ਕੀਤਾ ਤੇ ਫਿਰ ਉਹਨੂੰ ਮਲਾਇਆ ਜਣੀ ਉਹ ਤਾਂ ਇੱਕ ਵਾਰ ਡਰਾਤਾ ਸੀ ਸਾਨੂੰ ਇਹ ਪਾਊ ਬੜਾਕਾ ਮੈਂ ਤਾਂ ਹੀ ਖੇਤੀਬਾੜੀ ਕਰਦਾ ਨਹੀਂ ਨਾ ਜਿਹੜਾ ਨਾਲ ਬੀਤੋਂ ਕਰਦਾ ਇਹ ਡੌਗ ਨਹੀਂ ਡੌਗ ਦਾ ਕੰਮ ਹੁੰਦਾ ਹੈ ਜੀ ਉੱਥੇ ਦਾ ਕੰਮ ਹੈ ਨਾਲ ਨਾ ਜਾਗਦਾ ਕਿਉਂ ਜਾਗਦਾ ਕਿਉਂ ਕਹਣਾ ਕਾ ਕੰਮ ਕਰਦਾ ਇਹ ਇਹ ਫਾਕਮ ਮੇ ਇਹ ਬਈ ਕੋਨੇ-ਕੋਨੇ ਤੇ ਮੈਂ ਤਾਂ ਦੱਸਦਾ ਵੀ ਇਹ ਨੇ ਕੋਨਾ-ਕੋਨਾ ਸਾਰੀ ਦੁਨੀਆ ਗੱਲੀ ਸਹੀ ਠੀਕ ਹੈ ਨਾ ਇਹ ਨੇ ਕੋਈ ਕੋਨਾ ਇਹ じゃ ਨਹੀਂ ਜੋ ਨਹੀਂ ਛੱਡਿਆ ਹੁਣਾ ਸਾਰੇ ਸਾਰਾ ਮੇਰੇ ਹਿਸਾਬ ਨਾਲ ਤਾਂ ਇਹ ਨੇ ਕਿਉਂਕਿ ਕੋਈ ਏਰੀਆ ਛੱਡਿਆ ਤੂੰ ਦੱਸ ਮੈਨੂੰ ਕਿੰਨੇ ਤੱਕ ਨਹੀਂ ਸਾਰੇ ਇਹ ਸਾਰਿਆਂ ਨੂੰ ਤਕਰੀਬਨ ਸਾਰੇ ਕਿਤੇ ਸਾਰੇ ਪੰਜਾਬ 'ਚ ਸਾਰੇ ਆਲ ਇੰਡੀਆ 'ਚ ਡਿਲੀਵਰੀ ਕਰਦਾ ਇਹ ਬੰਦਾ ਡੌਗ ਜੀ ਚਲੋ ਕੰਮ ਕਰਦਾ ਮਿਹਨਤ ਕਰਦਾ ਠੀਕ ਆ ਉਹ ਸਾਰੀ ਗੱਲ ਆ ਪਰ ਇਹ ਹਾਸਮੋਖ ਬੰਦਾ ਇਹ ਵੀ ਉਹ ਹਾ ਗੰਬੀ ਨਾਲੇ ਕੰਮ ਹਾਂ ਹਾਸਮੋਖ ਬੰਦਾ ਆ ਤਾਂ ਹੀ ਅਸੀਂ ਇਹਨੂੰ ਕਹਿ ਰਹੇ ਵੀ ਕੋਈ ਸੁਣਾ ਕੁਝ ਨਾ ਭਾਈ ਉਹ ਸੁਣੋ ਮਾਰੇ ਮੇਰੇ ਬਾਜੀ ਇਧਰ ਆ ਇਧਰ ਆ ਉਧਰ ਆ ਜੀ ਥੋੜੀ ਲਾਈਟ ਦੇ ਦੇ ਹਾਂਜੀ ਸੁਣਾਓ ਬਾਕੀ ਸਭ ਜੀ ਸਾਲ ਵਧੀਆ ਵਾ ਠੀਕ ਆ ਜੀ ਬਹੁਤ ਵਧੀਆ ਕਿ ਕੋਈ ਗੱਲ ਕੋਈ ਨਹੀਂ ਬਸ ਠੀਕ ਆ ਸਾਰਾ ਬਹੁਤ ਵਧੀਆ ਵਾ ਫੈਸ਼ੀ ਕਾਰ ਵੀ ਕੀ ਨਾਮ ਹੈ ਫਿਰ ਵੀਰੇ ਮੇਰਾ ਨਾਮ ਜਗਵੀਰ ਆ। ਠੀਕ ਆ ਬਈ ਤੁਸੀਂ ਕੀ ਕਰਦੇ ਹੋ? ਮੈਂ ਵੀਰੇ ਪ੍ਰਾਈਵੇਟ ਟੀਚਰ ਦੀ ਜੌਬ ਆ। ਬਾਕੀ ਬਈ ਕਾਦੀ ਜੌਬ ਕਰੀਂ? ਅ ਫਿਜ਼ੀਕਲ ਟੀਚਰ ਦੀ ਆ ਵੀਰੇ। ਬਈ ਅਸੀਂ ਜਦੋਂ ਛੋਟੇ ਹੁੰਦੇ ਸੀਗੇ ਸਕੂਲਾਂ 'ਚ ਪੜ੍ਹੇ ਆ ਅਸੀਂ ਤਾਂ ਬਹੁਤ ਕੁੱਟ-ਕੁੱਟ ਖਾਦੀ ਫਿਜ਼ੀਕਲ ਵਾਲੇ ਸਰ ਤੋਂ। ਤੁਸੀਂ ਕੁੱਟਦੇ ਫਿਰ ਜਵਾਬ ਤੋਂ ਅੱਜਕੱਲ ਨਹੀਂ। ਨਹੀਂ ਵੀਰੇ ਅੱਜਕੱਲ ਜਵਾਬ ਦੀ ਕੁੱਟ ਹੁੰਦੀ ਹੈਗੀ। ਅੱਜਕੱਲ ਦੇ ਜਵਾਬ ਤਾਂ ਆਪ ਕੋ ਟੀਚਰਾਂ ਨੂੰ ਟੀਚਰਾਂ ਨੂੰ ਪੈਂਟ ਕੁੱਟਣ ਨੂੰ ਤਿਆਰ ਹੋ ਜਾਂਦੀ ਆ। ਹਾਂ ਠੀਕ ਆ ਹਾਂ ਅੱਜਕੱਲ ਟਾਈਮ ਹੈ ਰਜਾ ਲੈ ਵੀਰੇ ਮਤਲਬ ਹੁਣ ਬੱਚੇ ਨੂੰ ਕੁੱਟ ਨਹੀਂ ਸਕਦੇ। ਪਿਆਰ ਦੇ ਨਾ ਸਮਝਾ ਲੋ ਜਾਂ ਦੂਜੇ ਲੱਖਾਂ ਦੀ ਘੂਰ ਦੇ ਨਾਲ ਇਹ ਚੀਜ਼ ਰਹੀ ਹੈ ਇਹ ਅੱਜ ਕੱਲ ਤੇ ਜਵਾਬ ਸਮਝਦੇ ਨਹੀਂ ਜਿਵੇਂ ਆਪਾਂ ਦਾ ਸਮਝਦੇ ਨਹੀਂ ਹੁੰਦੇ ਪਹਿਲਾਂ ਵਾਲਾ ਟਾਈਮ ਵੀ ਡਰਦੇ ਹੁੰਦੇ ਸੀ ਬੱਚੇ ਆਪਾਂ ਡਰਦੇ ਹੁੰਦੇ ਸੀਗੇ ਜੇ ਟੀਚਰ ਨੇ ਮੂਰੇ ਵੀ ਨਹੀਂ ਜਾਂਦੇ ਮੀ ਟੀਚਰ ਦੇ ਹੁਣ ਤਾਂ ਹੋਰ ਤਾਂ ਬੱਚਿਆ ਤਾਂ ਡਾਪਰ ਜਾਂਦਾ ਜੀ ਤੁਸੀਂ ਵੀ ਬਿੜਾਉਣੇ ਬਗ ਨਹੀਂ ਨਹੀਂ ਮੈਂ ਤਾਂ ਇੱਕ ਫਾਦਰ ਹੈ ਜੀ ਇਹ ਫਾਦਰ ਬੱਚੇ ਦੇ ਫਾਦਰ ਸਾਹਿਬ ਨੇ ਇਹਦਾ ਬੱਚਾ ਮੇਰੇ ਕੋਲ ਹੀ ਪੜਦਾ ਪਰ ਉਹ ਵੀ ਲੋਟ ਆਉਂਦਾ ਜੀ ਲੋਟ ਨਹੀਂ ਹੁੰਦਾ ਕਾ ਅੱਜ ਮਰਦਾ ਦੋ ਕਿਤਾਈ ਸ਼ਰਾਰਤ ਕਰ ਦੋ ਉਹ ਸ਼ਰਾਬ ਇਹਨਾਂ ਨੂੰ ਪਤਾ ਹੀ ਆਈ ਮੋਟਰਸਾਈਕਲ ਇਹਨਾਂ ਦਾ ਘਰੇ ਨਹੀਂ ਖੜਦਾ ਮੈਂ ਤੁਸੀ ਸਮਝ ਲਵਾ ਆ ਵੀ ਕਿੰਨੀ ਸ਼ਰਾਰਤ ਕਰਦਾ ਨਾ ਮੋਬਾਈਲ ਨਾ ਮੁੜਦਾ ਨਾ ਮੋਬਾਈਲ ਖੜਦਾ ਠੀਕ ਆ ਬਈ ਬਈ ਤੁਸੀਂ ਡਿਊਟੀ ਤਰ੍ਹਾਂ ਕੋਈ ਬੱਚੇ ਦੀ ਕੋਈ ਵਧੀਆ ਸ਼ਰਾਰਤ ਜਿਹੜੀ ਹੋਵੇ ਤੁਹਾਡੇ ਦਿਮਾਗ ਦੇ ਵਿੱਚੋਂ ਉਹਨੇ ਇੰਨੀ ਸ਼ਰਾਰਤ ਕੀਤੀ ਕੋਈ ਆਖ ਸੁਣੀ ਸ਼ਰਾਰਤਾਂ ਬਈ ਬਹੁਤ ਜ਼ਿਆਦਾ ਨੇ ਹੁਣ ਇਹਦਾ ਜੀ ਲੈ ਗਏ ਚੱਕਾ ਖੋਲ ਕੇ ਪਿਛਲੇ ਟਾਇਰ ਮੋਟਰਸਾਈਕਲ ਦਾ ਇਹ ਵਿਚਾਰਾ ਉੱਥੇ ਹੀ ਰਹਿ ਗਿਆ ਮੈਂ ਬਿਠਾ ਕੇ ਲੈ ਕੇ ਆਏ ਇਹ ਜਵਾਬ ਨਹੀਂ ਆਜੀ ਕੱਲ ਦੇ ਦਾ ਵੀ ਕੀ ਕੀ ਬਈ ਤੁਸੀਂ ਬਾਹਰ ਵੀ ਗਏ ਹੋ ਮੈਨੂੰ ਕਦੇ ਨਹੀਂ ਪਤਾ ਹਾਂ ਜੀ ਵੀਰੇ ਬਾਹਰ ਗਏ ਜੀਏ ਦੋ ਸੌ ਬਈ ਕੈਨੇਡਾ ਵਧੀਆ ਲੱਗਿਆ ਜਾ ਆਪਣੇ ਨਹੀਂ ਵੀਰੇ ਆ ਬਹੁਤ ਜ਼ਿਆਦਾ ਵਧੀਆ ਆ ਬਾਹਰ ਤਾਂ ਹੁਣ ਬਹੁਤ ਜ਼ਿਆਦਾ ਸਟ्रेस ਆ ਠੀਕ ਹੈ ਇਹ ਜਾਂ ਕੰਮ ਆ ਜਾਂ ਸਟ्रेस ਆ ਉੱਥੇ ਜਿੰਨਾ ਟਾਈਮ ਤੁਸੀਂ ਕੰਮ ਕਰਦੇ ਹੋ ਤਾਂ ਠੀਕ ਆ ਜਦੋਂ ਤੁਸੀਂ ਘਰ ਆ ਕੇ ਜਾਂ ਕਿਤੇ ਹੋ ਚਲੇਗੇ ਤੁਹਾਡੀ ਸਟ्रेस ਸ਼ੁਰੂ ਆ ਬਈ ਪਿੰਡ ਦੀ ਕੋਈ ਪਿੰਡ ਗਏ ਕੈਨੇਡਾ ਦੀ ਕੋਈ ਯਾਦ ਦੱਸੋ ਕੈਨੇਡਾ ਦੀ ਬਹੁਤ ਯਾਰ ਮਿੱਤਰ ਮਿਲਿਆ ਜੀ ਉੱਥੇ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂਗਾ ਵਾ ਇਧਰ ਸੰਗਰੂਰ ਏਰੀਏ ਦੇ ਮੁੰਡੇ ਬਹੁਤ ਜ਼ਿਆਦਾ ਮਿਲੇ ਆ ਜੀ ਉਥੇ ਖੇਡੇ ਆ ਬਹੁਤ ਅਸੀਂ ਮਤਲਬ ਚਲੋ ਖੇਡਣ ਖੁੱਡਣ ਆ ਵਧੀਆ ਟਾਈਮ ਪਾਸ ਹੋ ਗਿਆ ਹਗਾ ਉਥੇ ਕਿਹੜੀ ਗੇਮ ਬਾਈ ਖੇਡਦੇ ਸੀ ਕ੍ਰਿਕਟ ਦਾ ਵੀਰੇ ਹੈਗਾ ਸ਼ੌਂਕ ਲਾਦਾ ਸਰੀਰ ਤਾਂ ਥੋੜਾ ਪਲਵਾਨ ਵਾਲਾ ਬਸ ਵੀਰੇ ਉਹ ਜੰਮ ਜੂਮ ਲਾ ਲਈ ਦੀ ਆ ਇਹਨਾਂ ਨੂੰ ਦੇਖ ਕੇ ਪਹਿਲਾਂ ਦੇ ਹੁੰਦੇ ਨੇ ਇਹ ਪਹਿਲਾਂ ਵੀ ਸ਼ੁਰੂ ਇਹ ਮੁੰਡੇ ਨੇ ਕਬੱਡੀ ਬਹੁ ਜਿਆਖ ਖੇਡੀਆਂ ਠੀਕ ਹੈ ਜੀ ਬਹੁਤ ਜਿਆਖ ਕਬੱਡੀ ਖੇਡੀਆਂ ਠੀਕ ਹੈ ਬਾਈ ਤੁਸੀਂ ਕਬੱਡੀ ਕਿਹਦੇ ਨਾਲ ਖੇਡੇ ਜਿਹੜੇ ਵੱਡੇ ਪਲੇਅਰ ਨੇ ਜਿਵੇਂ ਨਾਮ ਆਨ ਵਾਲ ਮੇਰੇ ਬਿੱਟੂ ਸੀਗੇ ਕੁਬੇਆਂ ਦਾ ਮਾਨਕ ਸੀ ਜੋਧਾ ਵਾਲਾ ਇੱਕ ਮਸੂੂਰਾ ਤੋਂ ਸੀਗਾ ਆਪਣੇ ਹੋਰਾ ਕੋਲੋਂ ਕਾਕ ਤੋਂ ਜੰਨੇ ਹੋਣੀ ਪਿੰਦਰ ਹੋਣੀ ਇਹਨਾਂ ਨੇ ਖੇੜਦੇ ਰਏ ਗੁਜਰਾ ਪੜਿਆ ਮੈਂ ਪਲਸ 2 ਤੱਕ ਪੇ ਬਾਉਂਦਰੀ ਕਾਲ ਜੀ ਪੜੇ ਨਸਰ ਵਾਲੀ ਗੱਲ ਹੈਗੀ ਇਹ ਤਾਂ ਗੇਮ ਨਹੀਂ ਤਕੜੀ ਜੰਦਾਸ਼ ਕੀ ਲੈ ਗਈ ਅੱਛਾ ਬਾਈ ਤਕੜੀ ਗੇਮ ਸੀ ਇਹਦੀ ਲੋ ਟਾਈਮ ਵਾਲੀਆਂ ਗੱਲਾਂ ਹੁੰਦੀਆਂ ਨੇ ਗੇਮ ਥੋੜੀ ਗੇਮ ਕਿਵੇਂ ਪਿੱਛੇ ਹੋਏ ਗੇਮ ਤੋਂ ਨਹੀਂ ਪਿੱਛੇ ਹੋਏ ਦੇ ਖੇਡਦੇ ਵੀ ਰਹੇ ਕੁਝ ਕਰਦੇ ਹਾਲਾਤਾਂ ਕਰਕੇ ਪਿੱਛੇ ਹੋ ਗਏ ਗੰਮਾ ਕਰਾਂ ਜੇ ਪੈ ਗਏ ਜੀ ਬਾਈ ਆਸ਼ਕੀ ਦਾ ਜ਼ਿਕਰ ਕਰ ਰਹੇ ਨੇ ਇਹ ਤਾਂ ਚੱਲ ਉਹਨੂੰ ਹੀ ਕਰੀ ਜਾਂਦੇ ਨੇ ਟਾਈਮ ਟਾਈਮ ਤਾਂ ਸਭ ਤੇ ਆਉਂਦਾ ਇਹਨਾਂ ਨੇ ਵੀ ਕਰੀ ਆ ਚਲੋ ਇਹ ਥੋੜੀ ਆਸ਼ਕੀ ਦਾ ਦੰਦ ਤੁਸੀਂ ਇਹਨੇ ਹੀ ਦੱਸ ਦੋ ਚਲੋ ਨਹੀਂ ਨਹੀਂ ਕੋਈ ਨਹੀਂ ਹੈ ਜੀ ਹੱਕ ਕਰੇ ਨਾਲੇ ਤੋਂ ਪਾਲਿਓ ਕੋਈ ਨਾ ਉਹ ਬਕਦੀ ਗਲਤੀ ਆਹ ਸਹੀ ਗੱਲ ਆ ਸਾਰੇ ਕਰਦੇ ਨੇ ਆ ਉਹ ਕਦੇ ਹੁਣ ਭੋਰਾ ਭੋਰਾ ਜਵਾਗ ਲੱਗੇ ਨੇ ਇਧਰ ਚੱਲ ਜਾ ਕੇ ਗਾਂ ਕਾਲਜਾਂਜ ਲੱਗੀ ਸੀ ਨਹੀਂ ਫਿਰ ਪਿਆਰ ਬਾਈ ਸਿਰੇ ਚੜਿਆ ਕਿ ਨਹੀਂ ਨਹੀਂ ਪਿਆਰ ਪਤਾ ਸਿਰੇ ਚੜਦੇ ਨਹੀਂ ਹੁੰਦੇ ਸਾੜੇ ਜਾਂਦ ਨੇ ਮਾੜਿਆਂ ਨੂੰ ਸਾਰੀ ਹਾਂ ਬਾਈ ਫਿਰ ਜਦੋਂ ਚਲੋ ਮੰਨ ਲਓ ਟੁੱਟ ਗਈ ਠੀਕ ਆ ਉਦੋਂ ਫਿਰ ਕਿਹੜਾ ਗਾਣਾ ਸੁਣਾਈ ਸਭ ਤੋਂ ਵੱਧ ਬਹੁਤ ਧਰਮਪ੍ਰੀਤ ਦੇ ਚੱਲਦੇ ਹੁੰਦੇ ਜੀ ਕਿਹੜਾ ਕਿਹੜਾ ਗਾਣਾ ਗੱਲਿਆ ਬੋਆ ਟੁੱਟੇ ਦਿਲ ਨਹੀਂ ਜੋੜਦੇ ਜੜੀ ਇਹ ਤੋੜੀ ਨਾ ਥੋੜਾ ਥੋੜਾ ਮਣੰਗਾ ਵੀ ਧਰਮਪ੍ਰੀਤ ਨਾਲ ਮਿਲਦਾ। ਬੋਬਾ ਜਾਨੇ ਵੀ ਜਾਂਦਾ ਮਿਲਦਾ। ਬਸ ਇਹ ਗੀਤ ਬਹੁਤ ਸੁਣਦੇ ਰਹੇ ਆ ਉਹਦੇ। ਲਾ ਦਿਓ ਫਿਰ ਸਾਨੂੰ ਵੀ ਇੱਕ। ਨਾ ਬਸ ਇੰਨਾ ਨਹੀਂ ਉਹ। ਇਕੱਲਾ ਦੇ ਜਾ ਜਾ ਕੇ ਵੀਰੇ ਕੈਸਟਨਾ ਪੂਰੀਆਂ ਧਰਮਪ੍ਰੀਤ ਦੀ ਭਰਾ ਕੇ ਲੈ ਕੇ ਆਉਂਦਾ ਰਿਹਾ ਇਹ। ਚਲੋ ਸੁਣਾ ਦਿਓ ਇੱਕ ਪਹਿਰਾ ਹੀ ਸੁਣਾ ਦਿਓ। ਹੋ ਗਿਆ ਲੈ ਕੇ ਆਉਂਗੀ। ਇੱਕ ਮਾਰੀ ਦਾ ਆਵਾਜ਼ ਹੀ ਕੱਢ ਕੇ ਦਾਰੀ। ਕਿਵੇਂ ਇਹ ਧਰਪੀ ਉਹ ਘਾਟੋਂ ਮੈਨੂੰ ਨਹੀਂ ਉਹਦੀ ਇਹਨਾਂ ਨੇ ਚਲੋ ਬਾਲਾ ਜ਼ੋਰ ਨਾਲ ਆਉਂਦਾ ਸੀ ਚਲ ਤੁਸੀਂ ਆਪ ਦਾ ਘੱਟ ਜ਼ੋਰ ਲਾ ਕੇ ਗਾ ਦੋ ਨਾ ਬੱਸ ਹੁਣ ਆਉਣ ਦੁਆਏ ਨਾ ਚਲਾ ਦੇ ਸੁਣਾ ਦੇ ਜਿਹੜਾ ਵੀਗਾ ਹੁੰਦਾ ਮੈਂ ਟੁੱਟੇ ਨਹੀਂ ਜੁੜਦੇ ਜਿਹੜੀ ਇਹ ਤੋੜੀ ਆ ਨਹੀਂ ਨਹੀਂ ਅੱਛਾ ਕੀ ਲੈਂਦਾ ਯੂ ਬੈਂਚ ਕੀ ਤਾਂ ਬਾਲ ਆਿੰਦਾ ਜਿਹੜੀ ਤਾਂ ਇੱਥੇ ਨਾੜ ਖੜ ਜਾਂਦੀ ਸੀ ਇੰਨੀ ਨਹੀਂ ਬਾਜ ਬਣਦੀ ਸਾਡੀ ਹਾਂ ਚਾਚਾ ਇਹੋ ਕੀ ਨਾਮ ਗਰਵਿੰਦਰ ਸਿੰਘ ਦੀ ਉਹਨੇ ਬਾਈ ਤੁਸੀਂ ਕੀ ਕਰਦੇ ਹੋ ਮੈਂ ਬਾਈ ਕਬੂਤਰ ਕਬੱਤ ਰੱਖਿਆ ਕੁੜੀਆਂ ਗੜੀਆਂ ਰੱਖੀਆਂ ਹਾਂ ਹਾਂ ਇਹ ਕਬੂਤਰਾਂ ਦੇ ਹਾਂ ਅੰਗਰੇਜ਼ ਬਹੁਤ ਬਾਈ ਇਹ ਬੁੱਧੀ ਜਾਂਦੇ ਹਾਂ ਹਾਂ ਛੱਡਦੇ ਹਾਂ ਬਾਈ ਸਭ ਤੋਂ ਵੱਧ ਬਾਜੀ ਕਿਹੜੀ ਜਿੱਤੀ ਵੀਰੇ ਕੋਈ ਵੀ ਨਹੀਂ ਜਿੱਤੇ ਵੀਰੇ ਕੋਈ ਵੀ ਨਹੀਂ ਜਿੱਤੇ ਮੇਰੀ ਕੋਈ ਨਹੀਂ ਆ ਗਿਆ ਟਾਈਮ ਹੋ ਗਿਆ ਬਾਈ ਜਿੱਤੇ ਜੁੱਤੇ ਨਹੀਂ ਹੈ ਕਿਉਂਕਿ ਸ਼ੌਕ ਹੀ ਪੂਰਾ ਕਰਦੇ ਆ ਯਾਰ ਇਹ ਚਾਚਾ ਮੇਰਾ ਇਹਨੂੰ ਦੇਖ ਕੇ ਅਸੀਂ ਕੁੱਤੇ ਕੱਤੇ ਵੀ ਰੱਖੇ ਫਿਰ ਅੱਛਾ ਬਾਈ ਉਤਰ ਦੇ ਕੁੱਤੇ ਦਾ ਕਮੋਗੀ ਦਰ ਹੈ ਮਧਾਇ ਇਸੀ ਗਾਲ ਜੀ ਬੱਸ ਇਸੀ ਗਾਲ ਜੀ ਮਧੇ ਜੀ ਕੀ ਨਾਮ ਹੈ ਜੀ ਭਰਮਜੀਤ ਠੀਕ ਹੈ ਮਧੇ ਜੀ ਕਿਦਾਂ ਰਹੀ ਜ਼ਿੰਦਗੀ ਬਹੁਤ ਵਧੀਆ ਜੀ ਠੀਕ ਹੈ ਵਧੀਆ ਬੇਟੀ ਦਿਓ ਚਾਹੀਦੀ ਠੀਕ ਹੈ ਮਧੇ ਕੋਈ ਪਿੰਡ ਦੀ ਜਾਨ ਜਦੋਂ ਤੁਸੀਂ ਵਿਆਹ ਕੇ ਉਰੇ ਆਏ ਉਹ ਜਾਨ ਸਾਡੇ ਨਾਲ ਸਾਂਝੀ ਕਰੋ ਜਾਨ ਹੁਣ ਸਾਰਾ ਕੁਛ ਉਮਰ ਵੱਡੀ ਹੋ ਗਈ ਹੁਣ ਭੱਲੇ ਫਿਰ ਜਾਨਾ ਕੁਝ ਕੁਛ ਖਿਆਲ ਜੇ ਨਹੀਂ ਆਏਗਾ ਠੀਕ ਹੱਥ ਆ ਕੇ ਕਿ ਨਹੀਂ ਮੁੱਕਾ ਕੋਈ ਤਾਂ ਕੁਝ ਆਉਂਦਾ ਬਣੀ ਹੈਗਾ ਅੱਛਾ ਨਹੀਂ ਜੀ ਕੋਈ ਨਾ ਮਧੇ ਲੱਗਦਾ ਹਾਂ ਠੀਕ ਹੈ ਜੀ ਹਾਂ ਹੋਰ ਗੀਤ ਗੂਤ ਸੋਨਾ ਕੁੜੀਆਂ ਕੋਲ ਹੈ ਕੋਈ ਕੁਝ ਹੁੰਦਾ ਕੁੜੀਆਂ ਕੋਲ ਗੀਤ ਹੀ ਥੋਨਾ ਬਈ ਬੀਬੀਆਂ ਕੋਲ ਸਾਰੀਆਂ ਕੋਲ ਮਾ ਤਾਂ ਫਿਰ ਸਭ ਤੋਂ ਰੌਣਕੀ ਬੀਬੀ ਕਿਹੜੀ ਆ ਜਿਵੇਂ ਵਿਆਹ ਸ਼ਾਦੀਆਂ ਹੁੰਦੀਆਂ ਨੇ ਉਹ ਤੋਂ ਰੌਣਕ ਨਹੀਂ ਵੀਰੇ ਮੈਂ ਨਹੀਂ ਹੈਗੀ ਹੈ ਬੱਤ ਸਿਆਣੀ ਬੰਦ ਨਹੀਂ ਸਿਆਣੀ ਨਹੀਂ ਰੌਣਕੀ ਹੈ ਜੀ ਉਹ ਪੂਆ ਹੀ ਤਾਂ ਜੁਹੀ ਜਵਾਬ ਦੇਗੀ ਪੂਆ ਜੀ ਜਵਾਬ ਦੇਗੀ ਚਲੋ ਸਾਡੀ ਭੂਈ ਹੈ ਉਹ ਸੁਣਾਓ ਫਿਰ ਗਾਣਾ ਕੋਣ ਸੁਣਾ ਨਹੀਂ ਮੈਨੂੰ ਪਾਉਂਦੇ ਹਾਂ ਜੀ ਕੋਈ ਪਿੰਡ ਦੀ ਗੱਲ ਸੁਣਾਓ ਪਿੰਡ ਦੀ ਗੱਲ ਵੀਰੇ ਸਾਰੀ ਸਾ ਜਿਹੜਾ ਤੁਹਾਡਾ ਭਤੀਜਾ ਆਉਂਦਾ ਫਿਰ ਕਿੰਨਾ ਸ਼ਰਾਤੀ ਹੈ ਇਹ ਬਾਹਲਾ ਸ਼ਰਾਤੀ ਆ ਥੋੜੇ ਸਾਹਮਣੇ ਹੀ ਆ ਪਰ ਭਤੀਜੇ ਦੇ ਕੰਨ ਕੁੰਨ ਮਰੋੜਦੇ ਤੇ ਮੂੰਹ ਟੋੜਦੇ ਨਾ ਪਹਿਲਾਂ ਛੋਟੇ ਹੁੰਦੇ ਮਰੋੜਦੇ ਨਾ ਵੀਰੇ ਮੈਂ ਹੈ ਨਹੀਂ ਜਿੱਥੇ ਜਦੋਂ ਉਹਨਾਂ ਦਾ ਵਿਆਹ ਹੋਇਆ ਤੁਸੀਂ ਕਿੱਥੇ ਸੀ ਮੈਂ ਬਾਹਰ ਸੀ ਕਿਹੜੀ ਕਿਹੜੀ ਕੰਟਰੀ ਵਿੱਚ ਸਿੰਗਾਪੁਰ ਹੈਗੀ ਸਿੰਗਾਪੁਰ ਠੀਕ ਹੈ ਮਾਤਾ ਸਿੰਗਾਪੁਰ ਵਧੀਆ ਲੱਗਦਾ ਜਾਂ ਪਿੰਡ ਵਧੀਆ ਲੱਗਦਾ ਬਾਹਰ ਦਾ ਮਨ ਕਿਉਂ ਪਿੰਡ ਕਿਉਂ ਨਹੀਂ ਪਿੰਡ ਚ ਹੈ ਹੀ ਨਹੀਂ ਠੱਗੀਆਂ ਠੋਰੀਆਂ ਹਾਂ ਬੀਬੀ ਵੀਰੇ ਸਭ ਤੋਂ ਪਹਿਲਾਂ ਚਲੋ ਇਹ ਦੱਸੋ ਤੁਸੀਂ ਤਾਂ ਨਹੀਂ ਬੋਲੀਆਂ-ਬੋਲੀਆਂ ਕਿਹੜੀ ਬੀਬੀ ਪਾਉਂਦੀ ਹੈ ਨਹੀਂ ਵੀਰੇ ਹੁਣ ਯਾਦ ਨਹੀਂ ਤੁ ਵੀ ਨਹੀਂ ਪਾਉਂਦੀ ਹੋਰ ਕਿਹੜੀ ਪਾਉਂਦੀ ਹੈ ਦੱਸ ਹਾਂ ਜੀ ਨਹੀਂ ਕੋਈ ਨਹੀਂ ਇਹੋ ਸਾਰੀਆਂ ਬੀਬੀਆਂ ਤੁਹਾਡੇ ਵੱਲ ਉਂਗਲ ਕਰਦੀਆਂ ਨੇ ਮੈਂ ਤਾਂ ਕੀ ਤੌੜਾ ਕੀ ਸੁਣਾਣਾ ਵੀਰਾ ਵੇ ਵੇ ਬੈਣ ਮਿਲਣੇ ਨੂੰ ਆਈ ਬੇ ਬੈਣ ਮਿਲਣੇ ਨੂੰ ਆਈ ਵੇੜੇ ਬਲੰਗੂ ਸਾਈਂ ਵੇ ਵੇ ਮੇਰੀ ਅਮਾ ਜਾਇਆ ਵੇ ਮੇਰੀ ਅਮਾ ਜਾਇਆ ਤੂੰ ਜੜੀ ਬਵਲ ਦਿਲਾਈ ਵੇ ਚਲੋ ਮੱਦੀ ਪਾਉ ਅੱਗੇ ਤਾਂ ਪਹਿਣਾ ਨੂੰ ਪਾਈ ਲੈਣੇ ਆਉਂਦੇ ਸੀ ਅੱਗੇ ਤਾਂ ਪਹਿਣਾ ਨੂੰ ਪਾਈ ਲੈਣਾ ਆਉਂਦੇ ਸੀ ਕਣਕ ਆਂਦੇ ਨਾਈ ਵੇ ਮੁਕ ਮੋੜ ਗਏ ਪਹਿਣਾ ਨਾਲੋਂ ਪਾਈ ਨੀ ਮੁਕ ਮੋੜ ਗਏ ਪਹਿਣਾ ਨਾਲੋਂ ਪਾਈ ਦੇ ਕਣਕ ਤੇ ਸੋਲੇ ਆਂਦਾ ਖੇਤ ਹੌਲੀ ਹੌਲੀ ਨਿਸਰੇ ਗਿਆ ਬਾਵਲੀ ਤਾਰੇ ਮੀਂਦਾ ਦੇਸ ਹੌਲੀ ਹੌਲੀ बिस्ड़ गिया, माई बोल कु बोल ना बोल, असा तेरे ना मांगे, वाबल तार मीन्दा देश, कदे फेरा पाजा मांगे. ਲੋ ਜੀ ਇਸ ਪਿੰਡ ਦਾ ਲਾ ਲਿਆ ਰੌਣਕਾਂ ਹੁਣ ਵੱਧਦੇ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਜੀ ਅਜਤ ਕੈਮਰਾਮੈਨ ਤਰਜਿੰਦਰ ਦੇ ਨਾਲ ਹਾਕਮ ਸਿੰਘ ਅੰਦਗੜੀਆ ਪਿੰਡ ਰੰਗੂਆ